ਹੈਲੋ ਦੋਸਤੋ, welcome my YouTube channel. ਤੋਂ ਅੱਜ ਤੁਹਾਨੂੰ ਦਿਖਾਵਾਂਗੇ ਸਪਲੈਂਡਰ B S six ਦਾ ਸੈਲਫ ਵਾਲਾ ਸੁੱਚ ਜਦੋਂ ਖਰਾਬ ਹੋ ਜਾਂਦਾ ਜਾਂ ਟੁੱਟ ਜਾਂਦਾ ਤਾਂ ਉਹਨੂੰ ਕਿਸ ਤਰ੍ਹਾਂ ਚੇਂਜ ਕਰਨਾ। ਤੋ ਇਹ ਇੱਥੋਂ ਟੁੱਟ ਗਿਆ ਦਾ, ਤੋ ਅਸੀਂ ਇਹ ਸਟਾਰ ਨਟ ਇਹਦੇ ਖੋਲ੍ਹ ਲਿਆ ਔਰ ਇਹਦੇ ਵਿੱਚ ਓਰੀਜਨਲ ਹੀਰੋ ਦਾ ਸਵਿੱਚ ਪਾਵਾਂਗੇ। ਤਾਂ ਇਹ ਸਟਾਰ ਨਟ ਅਸੀਂ ਦੋਵੇਂ ਖੋਲ੍ਹ ਲਏ ਦੇ ਆ, ਤਾਂ ਇਹਨੂੰ ਅਸੀਂ ਬਾਹਰ ਕੱਢ ਕੇ ਓਪਨ ਕਰ ਲੈਣਾ। ਤਾਂ ਉਸ ਤੋਂ ਬਾਅਦ ਅਸੀਂ ਇਹਦਾ ਗ੍ਰਿਪ ਬਾਹਰ ਕੱਢ ਲੈਣਾ ਔਰ ਗ੍ਰਿਪ ਦੇ ਨਾਲੋਂ ਰੇਸ ਵਾਲੀ ਤਾਰ ਨੂੰ ਹਟਾ ਲੈਣਾ, ਤਾਂ ਸੁੱਚ ਸਾਡਾ ਇਹ ਅਲੱਗ ਹੋ ਜਾਏਗਾ। ਤਾਂ ਦਸ ਨੰਬਰ ਨਟ ਖੋਲ੍ਹ ਲੈਣਾ ਅਸੀਂ ਵਾਈਜ਼ਰ ਦੇ, ਤਾਂ ਵਾਈਜ਼ਰ ਨੂੰ ਵੀ ਅਸੀਂ ਬਾਹਰ ਕੱਢ ਲੈਣਾ। ਉਸ ਤੋਂ ਬਾਅਦ ਅਸੀਂ ਬਾਰਾਂ ਨੰਬਰ ਨਟ ਖੋਲ੍ਹਣੇ ਆ ਲਾਈਟ ਦੇ। ਇਹ ਦੋਵੇਂ ਨਟ ਬਾਰਾਂ ਨੰਬਰ ਅਸੀਂ ਖੋਲ੍ਹ ਲੈਣੇ ਆ, ਤਾਂ ਲਾਈਟ ਸਾਡੀ ਬਾਹਰ ਆ ਜਾਏਗੀ। ਵੀਡੀਓ ਵਿੱਚ ਤੁਸੀਂ ਦੇਖਦੇ ਰਹਿਣਾ। ਤੋ ਇਸੇ ਤਰ੍ਹਾਂ ਦੀ ਵੀਡੀਓ ਸਾਡੇ ਚੈਨਲ 'ਤੇ ਮਿਲ ਜਾਣਗੀਆਂ, ਮੋਟਰਸਾਈਕਲ ਸਕੂਟਰੀ ਵਾਲੀਆਂ ਰਿਪੇਅਰ ਦੀਆਂ, ਕਿਸੇ ਵੀ ਤਰ੍ਹਾਂ ਦਾ ਕੋਈ ਫਾਲਟ ਹੋਏ ਤਾਂ ਉਹਨੂੰ ਅਸੀਂ ਕਿਸ ਤਰ੍ਹਾਂ ਸੈੱਟ ਕਰਨਾ ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਰਵਾਂਗੇ ਔਰ ਸਾਡੇ ਚੈਨਲ ਨੂੰ ਸਪੋਰਟ ਕਰਦੇ ਰਹਿਣਾ। ਤੋ ਇਸ ਸਵਿੱਚ ਦੀਆਂ ਜਿਹੜੀ ਦੋ ਤਾਰਾਂ ਫਰੰਟ ਦੇ ਵਿੱਚ ਲਾਈਟ ਦੇ ਲਾਗੇ ਆਈਆਂ, ਇਹਨਾਂ ਨੂੰ ਅਸੀਂ ਥਿੰਬਲ ਨੂੰ ਬਾਹਰ ਕੱਢ ਲੈਣਾ। ਤੇ ਹੈਂਡਲ ਦੇ ਨਾਲ ਇੱਕ ਬੈਲਟ ਲੱਗੀ ਹੁੰਦੀ ਹੈ ਜਿਹਦੇ ਵਿੱਚ ਤਾਰਾਂ ਨੂੰ ਪਕੜ ਕੀਤੀ ਹੁੰਦੀ ਹੈ, ਤਾਂ ਉਹ ਬੈਲਟ ਨੂੰ ਵੀ ਅਸੀਂ ਖੋਲ੍ਹ ਲੈਣਾ। ਤਾਂ ਉਸ ਤੋਂ ਬਾਅਦ ਇਹ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ, ਦੋ ਤਾਰਾਂ ਵਾਲਾ ਇੱਥੇ ਬੁਰਸ਼ ਲੱਗੇ ਦਾ, ਫੀਮੇਲ ਫੀਮੇਲ, ਤੋਂ ਇਹ ਅਸੀਂ ਅਲੱਗ ਕਰ ਲਿਆ। ਤਾਂ ਹੁਣ ਇਹ ਸੁੱਚ ਨੂੰ ਬਾਹਰ ਕੱਢ ਲੈਣਾ। ਤਾਂ ਇਹ ਸੁੱਚ ਨੂੰ ਇੱਥੋਂ ਬਾਹਰ ਕੱਢ ਕੇ ਦੂਸਰਾ ਸੁੱਚ ਇਸੇ ਤਰ੍ਹਾਂ ਇਹਦੇ ਵਿੱਚ ਤਾਰਾਂ ਲਗਾ ਦੇਣੀਆਂ। ਤਾਂ ਇਹ ਬੈਲਟ ਦੇ ਵਿੱਚੋਂ ਬਾਹਰ ਕੱਢ ਲੈਣਾ ਔਰ ਬਾਹਰ ਕੱਢਣ ਤੋਂ ਬਾਅਦ ਨਵਾਂ ਸੁੱਚ ਇਹਦੇ ਵਿੱਚ ਇੰਸਟਾਲ ਕਰ ਦੇਣਾ। ਤੋ ਇਹ ਜਦੋਂ ਅਸੀਂ ਇਹਦੇ ਵਿੱਚ ਨਵਾਂ ਸੁੱਚ ਲਗਵਾਉਣਾ, ਕਈਆਂ ਦੀਆਂ ਦੋ ਤਾਰਾਂ ਫਰੰਟ ਦੇ ਵਿੱਚ ਨਿਕਲੀ ਜਾਂਦੀਆਂ ਥਿੰਬਲ ਰਸਤੇ ਔਰ ਕਈਆਂ ਦੇ ਨਾਲ ਮੇਲ ਫੀਮੇਲ ਲੱਗੇ ਹੁੰਦਾ। ਤਾਂ ਦੋਵਾਂ ਨੂੰ ਅਸੀਂ ਕਿਸ ਤਰ੍ਹਾਂ ਫਿੱਟ ਕਰਨਾ ਇਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦੇਣਾ। ਤੇ ਇੱਥੋਂ ਦੋ ਤਾਰਾਂ ਸੈਲਫ ਨੂੰ ਲੱਗੀ ਦੀਆਂ ਔਰ ਇੱਥੋਂ ਹੀ ਦੋ ਤਾਰਾਂ ਲਾਗੇ ਸੁੱਚ ਆ ਬ੍ਰੇਕ ਲਾਈਟ ਦਾ। ਤੇ ਦੋਵੇਂ ਤਾਰਾਂ ਨੂੰ ਅਸੀਂ ਧਿਆਨ ਨਾਲ ਦੇਖ ਲੈਣਾ, ਜਿਹੜੀ ਸੁੱਚ ਵਾਲੀ ਤਾਰ ਆ ਉਹਨੂੰ ਅਸੀਂ ਬਾਹਰ ਕੱਢ ਲੈਣਾ। ਤੇ ਇਹ ਸਵਿੱਚ ਅਸੀਂ ਨਵਾਂ ਇਹਦੇ ਵਿੱਚੋਂ ਪੈਕਿੰਗ ਦੇ ਵਿੱਚੋਂ ਬਾਹਰ ਕੱਢਾਂਗੇ। ਤਾਂ ਦੋ ਪਾਰਟ ਆਉਂਦੇ ਆ, ਤਾਂ ਦੋਵੇਂ ਪਾਰਟ ਅਸੀਂ ਇਹਦੇ ਵਿੱਚ ਲਗਾਉਣੇ ਆ। ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਅੱਗੇ ਦੋ ਤਾਰਾਂ ਲੱਗ ਗਈਆਂ, ਅਸੀਂ ਇਹਦੇ ਨਾਲ ਸਵਿੱਚ ਨੂੰ ਜੋੜਨਾ, ਕਿਉਂਕਿ ਇਹ ਮਾਡਲ ਦਾ ਸਵਿੱਚ ਅਜੇ ਮਾਰਕੀਟ ਦੇ ਵਿੱਚ ਘੱਟ ਆਇਆ ਹੈ, ਸੇਮ ਹੀ ਹੈ, ਸਿਰਫ ਅੱਗੇ ਕਲੰਪ ਲਾਉਣੇ ਪੈਣੇ ਦੋ। ਤੋਂ ਇਹਦੇ ਨਾਲ ਰੇਸ ਤਾਰ ਅਸੀਂ ਜੋੜ ਲੈਣੀ ਹੈ, ਚੌਦਾਂ ਨੰਬਰ ਨਟ ਵਾਲੀ ਹੁੰਦੀ ਹੈ, ਅਤੇ ਚੌਦਾਂ ਨੰਬਰ ਨਟ ਇਹਦੇ ਵਿੱਚ ਲਗਾ ਕੇ ਤਾਂ ਟਾਈਟ ਕਰ ਲੈਣਾ। ਤਾਂ ਉੱਪਰ ਅਸੀਂ ਗ੍ਰਿਫ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ। ਇਹਦੇ ਵਿੱਚ ਜਿੱਲੇ ਅਸੀਂ ਰੇਸ ਦੀ ਤਾਰ ਨੂੰ ਲਗਾਉਣਾ ਤਾਂ ਇੱਥੇ ਅਸੀਂ ਸੈਟਿੰਗ ਪੂਰੀ ਪ੍ਰੋਪਰ ਕਰ ਲੈਣੀ ਹੈ। ਤਾਂ ਗ੍ਰਿਪ ਨੂੰ, ਹੈਂਡਲ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫੇਰ ਹੀ ਗ੍ਰਿਪ ਇਹਦੇ ਉੱਪਰ ਰੱਖਣਾ। ਤਾਂ ਇਹਨੂੰ ਥੋੜ੍ਹਾ ਜਿਹਾ ਓਇਲ ਲਾ ਲੈਣਾ ਤਾਂ ਕਿ ਗ੍ਰਿਪ ਸਾਡਾ ਬਹੁਤਾ ਰੇਸ ਦਾ ਟਾਈਟ ਨਾ ਚੱਲੇ। ਬਰਸਾਤਾਂ ਦੇ ਦਿਨ ਤਾਂ ਪਾਣੀ ਪੂਣੀ ਲੱਗ ਜਾਂਦਾ ਕਈ ਵਾਰੀ, ਤਾਂ ਇਸ ਕਰਕੇ ਫਿਰ ਕਈ ਵਾਰ ਗ੍ਰਿਪ ਟਾਈਟ ਚੱਲਦਾ। ਤਾਂ ਸਾਫ਼ ਕਰਕੇ ਅਸੀਂ ਤੇਲ ਲਗਾ ਲੈਣਾ ਔਰ ਨਾਲ ਹੀ ਇਹਦੇ ਅਸੀਂ ਰੇਸ ਦੀ ਤਾਰ ਨੂੰ ਗ੍ਰਿਪ ਦੇ ਵਿੱਚ ਮੱਖੀ ਲਗਾ ਕੇ ਤਾਂ ਇਹਨੂੰ ਇੱਕ ਦੋ ਵਾਰ ਘੁਮਾ ਕੇ ਚੈੱਕ ਕਰ ਲੈਣਾ ਔਰ ਇਹਦੇ ਉੱਪਰ ਜਿਹੜਾ ਅਲੱਗ ਪੀਸ ਮਿਲਿਆ ਉਹ ਇਹਦੇ ਉੱਪਰ ਰੱਖ ਕੇ ਤਾਂ ਸਟਾਰ ਨਟ ਦੋਵੇਂ ਲਗਾ ਦੇਣੇ ਆ। ਬੜੇ ਹੀ ਆਰਾਮ ਨਾਲ ਇਹ ਨਟ ਲੱਗ ਜਾਂਦੇ ਆ, ਦੋਵੇਂ ਨਟ ਸਟਾਰ ਪੇਚਕਸ ਵਾਲੇ ਹੁੰਦੇ ਆ। ਤੇ ਉਸ ਤੋਂ ਬਾਅਦ ਅਸੀਂ ਫਰੰਟ ਵਾਲੀ ਤਾਰ ਨੂੰ ਅਸੀਂ ਮੇਲ ਇਹਦੇ ਵਿੱਚ ਜੋੜਾਂਗੇ, ਜੋ ਕਲੰਪ ਦੇ ਵਿੱਚ ਤਾਰਾਂ ਲੱਗੇ ਲੱਗਣੀਆਂ। ਤਾਂ ਇਹਨੂੰ ਚੰਗੀ ਤਰ੍ਹਾਂ ਟੇਪ ਕਰਕੇ ਤਾਂ ਇਹਦੇ ਵਿੱਚ ਅਸੀਂ ਅਗਲੇ ਪਾਸੇ ਮੇਲ ਫੀਮੇਲ ਨੂੰ ਜੋੜ ਦੇਣਾ ਜਿੱਥੋਂ ਤਾਰਾਂ ਅਸੀਂ ਹਟਾਈਆਂ, ਤਾਂ ਸਾਡੇ ਸੈਲਫ ਦਾ ਸੁੱਚ ਬਿਲਕੁਲ ਓਕੇ ਹੋ ਜਾਏਗਾ। ਤੋ ਇਹਦੇ ਵਿੱਚ ਅਸੀਂ ਐਡਜਸਟ ਕਰ ਦਿੱਤਾ। ਤਾਂ ਹੁਣ ਇਹਦੇ ਬੈਲਟ ਦੇ ਵਿੱਚੋਂ ਤਾਰ ਕੱਢ ਲੈਣੀ ਹੈ ਤਾਂ ਕਿ ਤਾਰ ਸਾਡੀ ਸਹੀ ਤਰੀਕੇ ਨਾਲ ਵਿੱਚ ਸੈਟਿੰਗ ਬਣੀ ਰਹੇ। ਤਾਂ ਇੱਥੋਂ ਹੀ ਅਸੀਂ ਅੱਗੇ ਨੂੰ ਕੱਢ ਲੈਣਾ, ਤਾਂ ਇੱਥੇ ਅਸੀਂ ਕਲੰਪ ਨੂੰ ਜੋੜ ਦੇਣਾ। ਤਾਂ ਇਹ ਸਾਡਾ ਪ੍ਰੋਪਰ ਸਾਡਾ ਸੁੱਚ ਲੱਗ ਕੇ ਤਿਆਰ ਆ। ਤਾਂ ਹੁਣ ਅਸੀਂ ਇਹਦੇ ਵਿੱਚ ਲਗਾਵਾਂਗੇ ਲਾਈਟ। ਉਸ ਤੋਂ ਪਹਿਲਾਂ ਅਸੀਂ ਚਾਬੀ ਲਗਾ ਕੇ ਸਵਿੱਚ ਨੂੰ ਚੈੱਕ ਕਰਾਂਗੇ। ਸੈਲਫ ਲਗਾਇਆ ਤਾਂ ਬਾਈਕ ਸਾਡੀ ਬਿਲਕੁਲ ਓਕੇ ਸਟਾਰਟ ਹੈ, ਤਾਂ ਬੰਦ ਕਰਤੀ ਹੈ। ਤਾਂ ਦੁਬਾਰਾ ਹੁਣ ਤੁਹਾਨੂੰ ਦਿਖਾਵਾਂਗੇ ਚਾਬੀ ਲਗਾ ਕੇ। ਸੈਲਫ ਲਗਾਇਆ, ਬਾਈਕ ਸਟਾਰਟ, ਸਾਹਮਣੇ ਮਰਗਾੜ 'ਤੇ ਲਾਈਟ ਵੀ ਜਗਦੀ ਤੁਹਾਨੂੰ ਦਿਖ ਰਹੀ ਹੋਏਗੀ। ਤੇ ਇੱਥੋਂ ਅਸੀਂ ਬੰਦ ਕਰ ਦੇਣਾ। ਤਾਂ ਹੁਣ ਅਸੀਂ ਇਹਦੇ ਬਾਰਾਂ ਨੰਬਰ ਨਟ ਲਗਾਵਾਂਗੇ ਲਾਈਟ ਦੇ। ਤੇ ਇਹਦੇ ਵਿੱਚ ਵੀ ਦੋ ਨਟ ਸਾਈਡਾਂ 'ਤੇ ਲੱਗੇ ਹੁੰਦੇ ਆ, ਤੇ ਦੋਵਾਂ ਨੂੰ ਦੋ ਬਾਸਲਾਂ ਹੁੰਦੀਆਂ, ਇੱਕ ਬਾਸਲ ਪਲੇਨ ਦੇ ਵਿੱਚ ਹੁੰਦੀ ਹੈ ਔਰ ਇੱਕ ਹੁੰਦੀ ਸਪਰਿੰਗ ਟਾਈਪ। ਸਪਰਿੰਗ ਵਾਲੀ ਪਿੱਛੇ ਕਰ ਲੈਣੀ ਆ ਔਰ ਪਲੇਨ ਵਾਲੀ ਅੱਗੇ ਕਰ ਲੈਣੀ ਆ। ਤਾਂ ਦੋਵੇਂ ਤਰਫ ਇਸੇ ਤਰ੍ਹਾਂ ਹੀ ਇਹਦੇ ਵਿੱਚ ਨਟ ਲਗਾਉਣੇ ਆ।
ਤਾਂ ਇਹਨੂੰ ਪ੍ਰੋਪਰ ਇਹਦੀ ਸੈਟਿੰਗ ਕਰ ਲੈਣੀ ਆ, ਤਾਂ ਨਟ ਟਾਈਟ ਕਰਕੇ ਤਾਂ ਅਸੀਂ ਇਹਦਾ ਵਾਈਜ਼ਰ ਫਿੱਟ ਕਰ ਦੇਣਾ। ਤਾਂ ਵੀਡੀਓ ਚੰਗੀ ਲੱਗੀ ਹੋਵੇਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨ ਦੀ ਕਿਰਪਾ ਕਰਨਾ ਔਰ ਵੀਡੀਓ ਨੂੰ ਸਬ ਸਬਸਕ੍ਰਾਈਬ ਕਰਨ ਦੀ ਜ਼ਰੂਰ ਕਿਰਪਾ ਕਰਨਾ, ਤਾਂ ਕਿ ਸਾਡੀਆਂ ਜਿਹੜੀਆਂ ਵੀ ਨਵੀਆਂ ਵੀਡੀਓ ਆਉਣ, ਉਹ ਆਪ ਜੀ ਨੂੰ ਨੋਟੀਫਿਕੇਸ਼ਨ ਪਹੁੰਚ ਜੇ, ਤੋ ਤੁਸੀਂ ਸਾਡੀ ਇਹ ਵੀਡੀਓ ਦੇਖ ਸਕੋ। ਤੋ ਅੰਤ ਵਿੱਚ ਤੋਂ ਵੀਡੀਓ ਦੇਖਣ ਲਈ ਔਰ ਸਪੋਰਟ ਕਰਨ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।